educate Punjab project ਦੇ ਵੱਲੋਂ ਹੜ੍ਹ ਪ੍ਰਭਾਵਿਤਾਂ ਦੇ ਲਈ ਲਗਾਤਾਰ ਸੇਵਾਵਾਂ ਜਾਰੀ। ਕਿਸਾਨਾਂ ਨੂੰ ਵੰਡਿਆ 8500 litre diesel. Sikh Aid Scotland, Guru Nanak Charitable Trust Scotland ਦੇ ਵੱਲੋਂ ਵੀ ਭੇਜੀ ਗਈ ਸੇਵਾ। ਤਾਂ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਹੜ੍ਹਾਂ ਤੋਂ ਬਾਅਦ ਜਿੱਥੇ ਪਾਣੀ ਹੌਲੀ-ਹੌਲੀ ਖਤਮ ਹੋ ਗਿਆ ਹੈ, ਉੱਥੇ ਹੀ ਹੜ੍ਹ ਪ੍ਰਭਾਵਿਤ ਕਿਸਾਨਾਂ ਤੇ ਪਰਿਵਾਰਾਂ ਦੀਆਂ ਮੁਸ਼ਕਿਲਾਂ ਹਜੇ ਵੀ ਉਦਾਂ ਹੀ ਕਾਇਮ ਨੇ ਅਤੇ ਇਸ ਸਥਿਤੀ ਦੇ ਵਿੱਚ ਵੱਖ-ਵੱਖ ਸੰਸਥਾਵਾਂ ਸਹਿਯੋਗ ਕਰ ਰਹੀਆਂ ਨੇ। ਤਾਂ ਇਸ ਪਰਿਸਥਿਤੀ ਦੇ ਵਿੱਚ Educate Punjab Project, Sikh Aid Scotland ਅਤੇ Guru Nanak Charitable Trust Scotland ਦੇ ਵੱਲੋਂ ਇੱਕ ਵਿਸ਼ੇਸ਼ ਕਦਮ ਚੁੱਕਿਆ ਗਿਆ, ਜਿੱਥੇ ਉਹਨਾਂ ਨੇ ਕਿਸਾਨਾਂ ਨੂੰ 8500 ਲੀਟਰ ਡੀਜ਼ਲ ਵੰਡਿਆ ਹੈ।
ਤੇ ਫਿਰ 22 ਅਗਸਤ ਤੋਂ ਦਾਸ ਇੱਥੇ ਹੜ੍ਹਾਂ ਦੀ ਸੇਵਾ ਵਿੱਚ ਲੱਗਿਆ ਪਿਆ, ਕਿਉਂਕਿ ਇਹ ਵੀ ਆਪਣਾ ਗੁਰੂਆਂ ਦੀ ਧਰਤੀ ਹੈ ਤੇ ਸੇਵਾ ਬਣਦੀ ਹੈ। ਔਰ ਮੇਰੇ ਕੋਲ ਸਾਰੀ ਦੁਨੀਆ ਦੇ ਵਿਚਕਾਰ ਆਪਣੇ ਜਿਹੜੇ ਮੇਰੇ ਸਪਾਂਸਰਸ ਹੈਗੇ ਆ, ਉਹ ਮਦਦ ਕਰਦੇ ਆ ਤੇ ਉਹ ਫਿਰ ਇਸ ਸੇਵਾ ਵਾਸਤੇ ਵੀ ਆਪਣੀ ਮਾਇਆ ਭੇਜਦੇ ਆ ਔਰ ਅਸੀਂ 100% ਮਾਇਆ ਇੱਥੇ ਸੇਵਾ ਤੇ ਲਗਾ ਰਹੇ ਹਾਂ। ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਪਿਛਲੇ 3-4 ਦਿਨ ਪਹਿਲੇ ਅਸੀਂ ਜਿਹੜੇ ਮਾਵਾਂ ਗਾਵਾਂ ਮੱਝਾਂ ਬਹੁਤ ਸਾਰਿਆਂ ਦੀ ਰੁੜ ਗਈਆਂ, ਮਰ ਗਈਆਂ, ਪਸ਼ੂ ਵਗੈਰਾ ਅਸੀਂ ਇਹ ਦੇ ਕੇ ਆਏ ਹਾਂ ਸਾਰਾ ਕੁਝ। ਹੁਣ ਅੱਜ ਡੀਜ਼ਲ ਦੇਣ ਵਾਸਤੇ ਆ ਗਏ ਇਹਨਾਂ ਦੇ ਸਹਿਯੋਗ ਨਾਲ, ਜਿਹੜੇ ਸਕਾਟਲੈਂਡ ਤੋਂ ਮੇਰੇ ਵੀਰ ਆਏ ਹੋਏ ਆ। ਇਸ ਤਰ੍ਹਾਂ ਅੱਗੇ ਹੋਰ ਬੜਾ ਕੁਝ ਕਰਨ ਵਾਲਾ ਪਿਆ। ਬਹੁਤ ਬੁਰਾ ਹਾਲ ਹੋਇਆ ਇੱਥੇ, ਪਾਣੀ ਇੰਨਾ ਨਾ ਚੜ੍ਹਿਆ ਹੋਇਆ ਸੀਗਾ, ਮੈਂ ਸਾਰਾ ਕੁਝ ਦੇਖਿਆ ਔਰ ਗੁਰੂ ਸਾਹਿਬ ਸੇਵਾ ਲੈ ਰਹੇ ਆ ਔਰ ਇੱਦਾਂ ਹੀ ਸੇਵਾ ਅਖੀਰਲੇ ਸਵਾਸ ਤੱਕ ਕਰਨੀ ਹੈ। ਗੁਰੂ ਮਹਾਰਾਜ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ ਤੁਹਾਡਾ ਤੇ ਕਿਹੜੀ ਜਗ੍ਹਾ ਤੇ ਅੱਜ ਡੀਜ਼ਲ ਦੀ ਸੇਵਾ ਕਰ?
ਮੇਰਾ ਨਾਮ ਗੁਰਮੇਲ ਸਿੰਘ ਧਾਮੀ ਹੈ। ਅੱਜ ਇਸ ਪਿੰਡ ਕਲਿਆਣਾ ਵਿੱਚ, ਕੜਿਆਲ ਵਿੱਚ ਡੀਜ਼ਲ ਦੀ ਸੇਵਾ ਕਰਵਾਉਣ ਆਏ ਆ। ਇਹ ਸੇਵਾ ਸਕੋਟਲੈਂਡ ਦੀਆਂ ਸੰਗਤਾਂ ਵੱਲੋਂ ਇੱਥੇ ਭੇਜੀ ਗਈ ਆ। ਜਦੋਂ ਉਹਨਾਂ ਨੂੰ ਉੱਥੇ ਪਤਾ ਲੱਗਾ ਕਿ ਇੱਥੇ ਹੜ੍ਹ ਬਹੁਤ ਆਏ ਆ ਤੇ ਬਹੁਤ ਪ੍ਰੋਬਲਮਾਂ ਆ ਗਈਆਂ, ਅਸੀਂ ਪਾਣੀ ਜ਼ਿਆਦਾ ਵਿੱਚ ਤਾਂ ਆ ਨਹੀਂ ਸਕੇ, ਲੇਕਿਨ ਹੁਣ ਬਾਅਦ ਦੀ ਸੇਵਾ ਵੀ ਬਹੁਤ ਜ਼ਰੂਰਤ ਪੈਣੀ ਆ। ਹੜ੍ਹ ਦੇ ਬਾਅਦ ਬਹੁਤ ਪੈਸੇ ਦੀ ਜ਼ਰੂਰਤ ਪੈਣੀ, ਜਦੋਂ ਘਰਾਂ 'ਚੋਂ ਪਾਣੀ ਨਿਕਲ ਗਿਆ ਹਰ ਚੀਜ਼ ਦੀ ਜ਼ਰੂਰਤ ਪੈਣੀ ਆ, ਇੱਥੋਂ ਤੱਕ ਕਿ ਰਜਾਈਆਂ, ਕੱਪੜੇ, ਸਿਰਹਾਣੇ ਤੇ ਖੇਤੀ ਦੀ ਬਿਜਾਈ ਵਾਸਤੇ ਢੇਰ ਡੀਜ਼ਲ। ਅਸੀਂ ਉਹ ਇਸ ਵਕਤ ਡੀਜ਼ਲ ਦੀ ਤੇ ਢੇਰ ਦੀ ਸੇਵਾ ਕਰਵਾਉਣ ਆਏ ਹਾਂ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.